ਪੰਚਾਇਤੀ ਚੋਣਾਂ ਹੋਈਆਂ ਨੂੰ ਭਾਵੇਂ ਕਾਫੀ ਸਮਾਂ ਬੀਤ ਗਿਆ ਹੈ, ਪਰ ਚੋਣਾਂ ਦੌਰਾਨ ਆਪਸੀ ਰੰਜਿਸ਼ ਹੱਲੇ ਵੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਕਪੂਰਥਲਾ ਵਿਖੇ ਵੀ ਇਸੇ ਰੰਜਿਸ਼ ਦੇ ਚਲਦਿਆਂ ਹਾਰੀ ਹੋਈ ਧਿਰ ਵੱਲੋਂ ਚੋਣਾਂ ਦੀ ਰੰਜਿਸ਼ ਦਾ ਬਦਲਾ ਲੈਣ ਲਈ ਮੌਜੂਦਾ ਸਰਪੰਚ ਦੇ ਲੜਕੇ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਅਤੇ ਜੇਰੇ ਇਲਾਜ ਹੈ। ਕਪੂਰਥਲਾ ਦੇ ਪਿੰਡ ਲੱਖਣ ਕਲਾਂ ਵਿਖੇ ਸਰਪੰਚੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਮਹਿਲਾ ਸਰਪੰਚ ਦੇ ਲੜਕੇ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਲੜਕਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ ਦਾਖਲ ਕਰਵਾਇਆ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਚੋਣਾਂ ਦੀ ਪੁਰਾਣੀ ਰੰਜਿਸ਼ ਕਾਰਨ ਉਸ ਨੂੰ ਧੋਖੇ ਨਾਲ ਅਕੈਡਮੀ ਵਿਖੇ ਸੱਦਿਆ ਤੇ ਉਸ ਤੇ ਗੋਲੀਆਂ ਚਲਾ ਦਿੱਤੀਆਂ।
ਮਾਮਲਾ ਕੁਛ ਨਹੀਂ ਜੀ, ਸਾਡੀ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ ਤੇ ਦੂਸਰੇ ਪਾਸੇ ਬਾਬਾ ਇੰਦਰਪਾਲ ਸਿੰਘ ਜੀ, ਉਹਨਾਂ ਦੀ ਨੂੰਹ ਨਾਲ ਹੋਈ ਸੀ। ਉਹ ਇਲੈਕਸ਼ਨ ਦੇ ਵਿੱਚ ਮੇਰੇ ਮਦਰ ਜਿੱਤ ਗਏ ਸੀ, ਠੀਕ ਹੈ ਜੀ। ਇਹ ਉਦੋਂ ਤੋਂ ਹੀ ਰੰਜਿਸ਼ ਰੱਖਦੇ ਸੀ ਸਾਡਾ, ਕਦੀ ਕਿਤੇ ਕਦੀ ਕਿਸੇ ਨੂੰ ਕਹਿੰਦੇ ਸੀ ਇਹਨਾਂ ਦਾ ਨੁਕਸਾਨ ਕਰਨਾ ਸੀ, ਇਹਨਾਂ ਨੂੰ ਮਾਰਨਾ, ਇੱਦਾਂ ਕਰਨਾ, ਉੱਦਾਂ ਕਰਨਾ। ਇਹ ਉਦੋਂ ਦੀ ਰੰਜਿਸ਼ ਚੱਲਦੀ ਆਉਂਦੀ ਸੀ ਤੇ ਇਹਨਾਂ ਨੇ ਅੱਜ ਮੈਨੂੰ ਫੋਨ ਕਰਵਾਇਆ ਕਿਸੇ ਕੋਲੋਂ ਵੀ ਮਤਲਬ ਵੀ ਤੂੰ ਅਕੈਡਮੀ ਆ, ਵੀ ਆਪਾਂ ਬਹਿ ਕੇ ਗੱਲ ਕਰਨੀ ਪਿਆਰ ਨਾਲ, ਵੀ ਇਕੱਲਾ ਹੀ ਆਈ, ਵੀ ਆਪਾਂ ਆਪਸ ਵਿੱਚ ਬਹਿ ਕੇ ਸਾਰੀ ਗੱਲ ਨਿਬੇੜ ਦੇਣੀ ਆ, ਠੀਕ ਹੈ ਜੀ, ਕਿਸੇ ਨੂੰ ਨਾਲ ਨਾ ਲੈ ਕੇ ਆਈ। ਮੈਂ ਇਕੱਲਾ ਹੀ ਚੱਲ ਗਿਆ ਜੀ ਉੱਥੇ। ਮੈਂ ਅਕੈਡਮੀ ਗਿਆ, ਮੈਂ ਜਾ ਕੇ ਜੀ ਇਹਨਾਂ ਨੂੰ ਬੁਲਾਇਆ। ਮੈਂ ਜਾਂਦੇ ਹੀ ਬਾਬਾ ਜੀ ਦੇ ਪੈਰੀ ਹੱਥ ਲਾਏ। ਮੇਰੇ ਪੈਰੀ ਹੱਥ ਲਾਉਣ ਦੇ ਨਾਲ ਇਹਨਾਂ ਨਾਲ ਹੀ ਸਤਨਾਮ ਸਿੰਘ ਸਾਬਕਾ ਸਰਪੰਚ ਬੈਠਾ ਸੀ, ਹਨਾ। ਉਹਨੇ ਕਿਹਾ, ਕਹਿੰਦਾ ਬਾਬਾ ਜੀ ਨੂੰ ਛੱਡਿਓ ਨਾ ਤੇ ਕਹਿੰਦਾ ਗੋਲੀ ਮਾਰੋ ਇਹਦੇ ਜਲਦੀ। ਜਦੋਂ ਇੰਨੀ ਗੱਲ ਹੋਈ ਤੇ ਮੈਂ ਦੇਖਿਆ ਬਾਬੇ ਨੇ ਰਿਵਾਲਵਰ ਲੋਡ ਕਰਕੇ ਉਹਨੇ ਮੇਰੇ ਫਾਇਰ ਕੀਤਾ। ਮੈਂ ਹੱਥ ਮਾਰਿਆ ਤਾਂ ਉਹਨੂੰ ਮੇਰੇ ਸਿਰ ਨਾਲ ਗੋਲੀ ਖਹਿ ਕੇ ਲੰਘ ਗਈ ਤੇ ਦੂਸਰੀ ਗੋਲੀ ਨਾਲ ਹੀ ਉਹਨੇ ਮਾਰੀ, ਮੇਰੀ ਬਾਂਹ ਦੇ ਵਿੱਚ ਵੱਜ ਗਈ ਜੀ, ਸੱਜੀ ਬਾਂਹ ਦੇ ਵਿੱਚ ਵੱਜ ਗਈ, ਠੀਕ ਹੈ ਜੀ। ਤੇ ਸਤਨਾਮ ਸਿੰਘ ਨੇ ਮਤਲਬ ਪੂਰਾ ਹੀ ਜ਼ੋਰ ਲਾਇਆ ਵੀ ਮੈਨੂੰ ਉੱਥੇ ਫੜਿਆ ਇਹਨੇ, ਮੈਂ ਮਹੀਂ ਛੁੱਟਿਆ ਇਹਨਾਂ ਕੋਲੋਂ ਜੀ, ਠੀਕ ਹੈ ਜੀ। ਤੇ ਰਘਵੀਰ ਸਿੰਘ ਸੋਹਲ ਵੀ ਉੱਥੇ ਮੌਜੂਦ ਸੀ ਮੌਕੇ ਤੇ, ਸਾਨੂੰ ਅਜੀਤ ਸਿੰਘ, ਠੀਕ ਹੈ ਜੀ। ਇਹ ਵੀ ਮੇਰੇ ਮਗਰ ਤੱਕ ਦੌੜੇ, ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਤੇ ਮੈਂ ਸਤਨਾਮ ਸਿੰਘ ਕੋਲ ਵੀ ਰਿਵਾਲਵਰ ਹੈਗਾ ਜੀ ਆਪਣਾ, ਉਹਨੇ ਵੀ ਮਗਰੋਂ ਫਾਇਰਿੰਗ ਕੀਤੀ। ਰਘਵੀਰ ਸਿੰਘ ਵੀ ਮੇਰੇ ਮਗਰ ਤੱਕ ਭੱਜਾ ਵੀ ਮੈਨੂੰ ਫੜਨ ਲਈ। ਮੈਂ ਮਸੀ ਜੀ ਆਪਣੀ ਜਾਨ ਬਚਾ ਕੇ ਛੱਡਿਆ। ਇਹਨਾਂ ਨੇ ਬਹੁਤ ਲਲਕਾਰੇ ਮਾਰੇ ਵੀ ਬਚਣਾ ਨਹੀਂ ਚਾਹੀਦਾ ਇਹਨੂੰ, ਅੱਜ ਮਾਰ ਕੇ ਛੱਡਣਾ। ਮੈਂ ਜੀ ਮਹੀਂ ਜਿੱਦਾਂ ਕਿੱਦਾਂ ਕਰ ਕਰਾ ਕੇ ਮੈਂ ਮਹੀਂ ਉਥੋਂ ਬਚ ਕੇ ਨਿਕਲਿਆ ਜੀ।
ਕੁਛ ਨਹੀਂ, ਮੈਨੂੰ ਕੁਛ ਨਹੀਂ ਪਤਾ। ਮੇਰੇ ਕੋਲ ਮੇਰਾ ਬੇਟਾ 2:30 ਵਜੇ ਮੇਰੇ ਕੋਲੋਂ ਘਰੋਂ ਗਿਆ, ਹੱਸ ਖੇਡਦਾ ਗਿਆ। ਪਹਿਲਾਂ ਕਿਸੇ ਕੰਮ ਗਿਆ ਸੀ, ਫੇਰ ਆਇਆ ਘਰ ਨੂੰ ਦੁਬਾਰਾ, ਫੇਰ ਕਹਿੰਦਾ ਮੰਮੀ ਮੈਂ ਚੱਲਿਆ, 2 ਵਜੇ ਮੇਰੇ ਕੋਲੋਂ ਚਲੇ ਗਿਆ। ਤੇ ਮੈਨੂੰ ਕੋਈ ਨਹੀਂ ਪਤਾ। ਮੈਂ ਸਾਰਾ ਕੰਮ ਨਿਬੇੜ ਕੇ ਆਪਣਾ ਅੰਦਰ ਆਈ ਆ। ਆ ਕੇ ਮੈਂ ਲੰਮੀ ਪੈਣ ਲੱਗੀ, ਮੈਂ ਠੀਕ ਨਹੀਂ ਸੀਗੀ। ਤੇ ਮੈਨੂੰ ਮੇਰੀ ਬੇਟੀ ਦਾ ਫੋਨ ਆਇਆ, ਕਹਿੰਦੀ ਮੰਮੀ ਕੀ ਕਰਦੇ? ਮੈਂ ਕਿਹਾ ਕੁਛ ਨਹੀਂ ਪੁੱਤ, ਮੈਂ ਲੰਮੀ ਲੱਗੀ ਪੈਣ। ਕਹਿੰਦੀ ਮੰਮੀ ਪਵਿੱਤਰ ਕਿੱਥੇ ਆ? ਮੈਂ ਕਿਹਾ ਮੈਨੂੰ ਪਤਾ ਨਹੀਂ, ਹੁਣੇ ਆਇਆ ਸੀ ਤੇ ਚਲੇ ਗਿਆ, ਬਾਹਰ ਨੂੰ ਚਲੇ ਗਿਆ। ਕਹਿੰਦੀ ਠੀਕ ਹੈ, ਅਕੈਡਮੀ ਕੀ ਗੱਲ ਹੋਈ? ਮੈਂ ਕਿਹਾ ਮੈਨੂੰ ਇਹ ਵੀ ਨਹੀਂ ਪਤਾ ਵੀ ਅਕੈਡਮੀ ਕੀ ਹੋਇਆ ਤੇ ਕਿੱਥੇ ਗਿਆ।
ਕਹਿੰਦੀ ਉਹਨੂੰ ਮੈਨੂੰ ਪਤਾ ਲੱਗਾ ਗੋਲੀਆਂ ਬਾਬੇ ਨੇ ਮਾਰਤੀਆਂ ਪਵਿੱਤਰ ਦੇ। ਮੈਂ ਕਿਹਾ ਮੈਨੂੰ ਪੁੱਤ ਪਤਾ ਨਹੀਂ, ਮੈਨੂੰ ਦੱਸ। ਕਹਿੰਦੀ ਇੰਨੇ ਉਹਨੇ ਗੱਲ ਕਰਕੇ ਕੱਟ ਦਿੱਤੀ। ਕਹਿੰਦੀ ਮੰਮੀ ਤੂੰ ਆਂਟੀ ਨੂੰ ਸੱਦ ਲੈ ਤੇ ਇਕੱਲੀ ਤੈਨੂੰ ਕੁਛ ਹੋ ਨਾ ਜਾਵੇ, ਬੂਹਾ ਖੋਲ ਲਾ, ਤੂੰ ਡਿੱਗ ਨਾ ਜਾ, ਬੇਹੋਸ਼ ਨਾ ਹੋ ਜੀ।
ਕਿੰਨੇ ਮਾਰੀ ਹੈ, ਕਿੰਨੇ
ਬਾਬਾ ਇੰਦਰਪਾਲ ਸਿੰਘ ਜੀ ਤੇ ਸੱਤੂ ਸਰਪੰਚ ਜੇ ਪਹਿਲਾਂ ਜਿਹੜਾ ਸਰਪੰਚ ਸੀ ਉਹ ਵੀ ਨਾਲ ਹੀ, ਹੋਰ ਵੀ ਅਕੈਡਮੀ 'ਚ ਪਤਾ ਨਹੀਂ ਕੌਣ ਕੌਣ ਹੋਣਗੇ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ। ਮੈਂ ਆਪਣੇ ਘਰ ਆ, ਮੈਨੂੰ ਕੋਈ ਮੇਰਾ
ਇਹ ਕਾਹਦੀ ਅਕੈਡਮੀ ਕਾਹਦੀ ਚਲਾਉਂਦੇ ਆ?
ਅਕੈਡਮੀ ਪਹਿਲਾਂ ਚਲਾਉਂਦੇ ਸੀ ਬੱਚਿਆਂ ਦੀ, ਹੁਣ ਤਾਂ ਮੈਨੂੰ ਪਤਾ ਨਹੀਂ ਉੱਥੇ ਕੁਝ ਕਰਦੇ ਆ ਕਿ ਨਹੀਂ ਕਰਦੇ, ਮੈਨੂੰ ਕੁਝ ਨਹੀਂ ਪਤਾ, ਪਰ ਮੈਨੂੰ ਇਨਸਾਫ ਚਾਹੀਦਾ।